वाले है कि तिल्लो साहब दी आप दी फैसला है वो उन्होंने इस्तीफा ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ پارٹی ਤੋਂ ਉਹਨਾਂ ਨੇ ਜਾਣ ਹੈ ਲੇਕਿਨ ਜਿਹੜੀਆਂ ਗੱਲਾਂ ਢਿੱਲੋ ਸਾਹਿਬ ਨੇ ਕੀਤੀਆਂ ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੋਣਾਂ ਚ ਕਹੀ ਸੀ ਇਹ ਗੱਲ ਕੀ ਮਨਪ੍ਰੀਤ ਬਾਦਲ ਤੇ ਸੁਪੀਰ ਸਿੰਘ ਬਾਦਲ ਇਕੱਠੇ ਐ ਔਰ ਮਨਪ੍ਰੀਤ ਬਾਦਲ ਨੇ ਜਦੋਂ ਵਿਧਾਨ ਸਭਾ ਚੋਣਾਂ ਸੀ 2022 ਤੇ ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ ਸਾਬਕਾ ਸਰਪੰਚ ਰੋਜ਼ਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਲੋਂ ਜੀ ਦੀ ਮਦਦ ਕਰਾਈ ਇਸਾਰੇ ਗਿੱਦੜਵਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀ ਨੂੰ ਇਹ ਕੋਈ ਨਵਤਾ ਹੈ ਨਹੀਂ ਕਿ ਰਲੇ ਨੇ ਪਰ ਹੁਣ ਉਹ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਨੀਆਂ ਤੇ ਲੋਸਾਹ ਦਾ ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਿਦੋਂ ਪਾਰਟੀ ਛੱਡਣੀ ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਾਂ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਿਆ ਕਿ ਜਿੰਨਾ ਲੋਗਾ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ ਲਿਆਂਦਾ ਗਿਆ ਸੀ ਕਿ ਦਰਬਾਰਸ਼ਿ ਮੇਟੇ ਟੋਨ ਦਿਆਂਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ ਜ਼ਿਆਦਾ ਵੋਟਾਂ ਪਈਆਂ ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲਿਆ ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ ਚਾਹੇ ਉਹ ਕਾਲੀ ਦਲ ਦੇ ਲੋਕ ਸੀਗੇ ਚਾਹੇ ਉਹ ਕਾਂਗਰਸ ਦੇ ਲੋਕ ਸੀਗੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਉਹਨਾਂ ਜਿਹੜੇ ਤਿੰਨ ਚਾਰ ਵਿਚਾਰੇ ਤੁਰੇ ਫਿਰਦੇ ਤਿੰਨਾਂ ਚਾਰਾਂ ਨੇ ਹੋਰ ਵੱਡੇ ਵੱਡੇ ਫੋਟੋਆਂ ਲਾਈਏ ਪੋਸਟਰਸ ਲਾਏ ਹੈ ਪਤਾ ਨਹੀਂ ਉਹਨਾਂ ਦਾ ਕੀ ਬਣੂਗਾ ਕੀ ਹੋਊਗਾ ਉਹਨਾਂ ਦੇ ਨਾਲ ਸੋ ਫੈਸਲਾ ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ ਕੌਣ ਨਹੀਂ ਜਾਂਦਾ ਲੇਕਿਨ ਜਦੋਂ ਤੁਸੀਂ ਪਾਰਟੀਆਂ ਆ ਐਥਿਕਸ ਛੱਡ ਦਿੰਦੀਆਂ ਆ ਆਪ ਦਾ ਇਹ ਸਿਧਾਂਤ ਛੱਡ ਦਿੰਦੀ ਐ ਉਦੋਂ ਪਾਰਟੀਆਂ ਡੁੱਬ ਜਾਇਆ ਕਰਦੀਆਂ ਹਾਂ ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਐ ਸ਼ਾਰਟ ਟਰਮ ਫਾਇਦੇ ਹੋ ਜਾਂਦੇ ਐ ਕਿ ਸਾਲ ਅੱਸੇ ਕੋਈ ਫਾਇਦਾ ਹੋ ਜੂਗਾ ਡੇਢ ਸਾਲ ਅੱਸੇ ਫਾਇਦਾ ਹੋ ਜੂਗਾ ਲੇਕਿਨ ਲੰਮੇ ਚਿਰਾਂ ਸੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਐ ਪਾਰਟੀਆਂ ਛੱਡ ਜਾਂਦੇ ਐ ਦੂਜੀਆਂ ਪਾਰਟੀਆਂ ਚੋਂ ਆ ਕੇ ਆਪ ਦੀਆਂ ਪਾਰਟੀਆਂ ਲੈਦੇ ਉੱਤੇ ਥੋਪੇ ਜਾਂਦੇ ਐ ਤੁਸੀਂ ਦੇਖੋ ਮੰਤਰੀਕਵਾਦ ਨੂੰ ਇਸ ਪਾਰਟੀ ਚ ਲਈ ਆ ਕੇ ਫਾਈਨਾਂਸ ਮਨਿਸਟਰ ਬਨਾਤਾ ਸੀ ਫਾਈਨਾਂਸ ਮਨਿਸਟਰ ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ ਸੋ ਆਪ ਦੇ ਜਿਹੜੇ ਵਫਾਦਾਰ ਸਿਪਾਹੀ ਹਨ ਚਾਹੇ ਉਹ ਕੋਈ ਪਾਰਟੀ ਆਮ ਆਦਮੀ ਪਾਰਟੀ ਹੈ ਚਾਹੇ ਉਹ ਕਾਲੀ ਦਲ ਹੈ ਚਾਹੇ ਕਾਂਗਰਸ ਹੈ ਉਹਨਾਂ ਨੂੰ ਅੰਦੇਖੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਤੁਸੀਂ ਅੰਦੇਖੀ ਕਰਦੇ ਹੋ ਬੀਜੇਪੀ ਨੂੰ 26 ਸਾਲਾਂ ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ ਇਹ ਕਿਉਂ ਹੋਇਆ ਕਿਉਂ ਬੀਜੇਪੀ ਨੂੰ ਸਾਰੇ ਨੂੰ ਪਾਸੇ ਨਾਰੀ ਕਰਤਾ ਤੇ ਜਾਖੜ ਸਾਹਿਬ ਨੂੰ ਪੂਰਾ ਪ੍ਰਧਾਨ ਜਿੰਨਾ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ ਚ ਖੜਾ ਕੀਤਾ ਸੀ ਉਹ ਸਾਰੇ ਨੁਕਰੇ ਲਾ ਕੇ ਜੋ ਨੁਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਨੂੰ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਾਥੀ ਬੰਦੇ ਬੰਦੇ ਜਿਹੜੇ ਕੋਈ ਕਾਂਗਰਸ ਸੀ ਜੋ ਦੇ ਖਾਲੀਆਂ ਸੀ ਉਹ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਗਏ ਨਾ ਪਹਿਲਾਂ ਤਾਂ ਦੋਈ ਪਾਰਟੀਆਂ ਸੀ ਉਹ ਉਹਨਾਂ ਦਾ ਮੁਖੀ ਇੱਕ ਕਾਲੀ ਦਲ ਦਾ ਵਿਅਕਤੀ ਬਣਾ ਦੇਉਗੇ ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਐ ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਕਿਉਂ ਆਇਆ ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਬਾਏ ਇਲੈਕਸ਼ਨ ਮਾੜਾ ਮोटा ਉੱጫ ਥੱਲੇ ਸਿਰਵਾਜ ਜਿੰਮੀ ਨੂੰ ਕਿਸ ਤਰ੍ਹਾਂ ਦੇਖਦੇ ਪਏ ਉਹ ਕਿਸਨੇ ਮੁਕਾਬਲਾ ਦੇਖਦੇ ਪਏ ਜੀ ਮੈਂ ਹੁਣ ਫੇਰ ਮਾਨ ਸਾਹਿਬ ਨਾਲ ਗੱਲ ਥੋੜੀ ਕਰਨੀ ਚਾਹੁੰਦਾ ਮਾਨ ਸਾਹਿਬ ਤਾਂ 13 0 ਕਹਿ ਦਿੰਦੇ ਸੀ ਮੇਰੇ ਯਾਰ ਜਦੋਂ ਮੁਕਾਬਲਾ ਪੱਕੂਗਾ ਉਦੋਂ ਪਤਾ ਹੁਣ ਕੱਲ ਪਹਿਲਾਂ ਸੁਬੀਰ ਜੀ ਕਿਹੜੇ ਕੱਢ ਰਹੇ ਸੀ ਡੀਪੀ ਢੰਗ ਕਰ ਰਹੇ ਸੀ ਪਿੰਨਾ ਚੇ ਤੇ ਕੱਲ ਦਾ ਬਾਸਾ ਬੁੱਧਾ ਵਿੱਚ ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਵਰ ਕਿਧਰ ਬਾਅਦ ਲੋਕ ਬੜੇ ਜਜਾਦੂ ਲੋਗ ਹੈ ਉਹ ਇੱਕ ਫੈਸਲਾ ਕੋਈ ਫਤਵਾ ਦੇਣਗੇ ਔਰ ਇਹੋ ਜਿਹੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੂੰਹ ਜਵਾਬ ਦੇਣਗੇ ਜੋ ਮਰਜੀ ਇਹ ਚਾਹ ਕਰ ਲੈ ਉਹਨੇ ਤਾਂ ਬਧਾਈਆਂ ਹੈ ਮਾਨ ਸਾਹਿਬ ਬਾਦੋਂ ਚਿੱਤੀਆਂ ਕਰਾਈ ਜਾਂਦੇ ਕੱਲ ਕਿਸੇ ਦਾ ਚੁਪਕਲਾ ਜ ਆਇਆ ਸੀ ਕਹਿੰਦੇ ਜੇ ਜਨਵਰੀ ਚ ਬੋਟਾ ਆ ਜਾਂਦੀਆਂ ਤਾਂ ਜਨਵਰੀ ਚਿੱਤੀਆਂ ਕਰਾ ਦਿੰਦੇ ਤੇ ਜੇ ਮਾਰਚ ਚ ਆ ਜਮੀਨ ਅੰਮੀਰੇ ਕਹਿੰਦਾ ਮਤਲਬ ਇਹ ਨਹੀਂ ਕੋਈ ਇੰਨਾ ਡਰਾਮਿਆਂ ਦਾ ਫਾਇਦਾ ਨਹੀਂ ਸੁਬੀਰ ਬਾਦਲ 1999 ਚ ਆਇਆ ਸੀ ਗਿੱਧੜਵਾ ਤੇ 1999 ਜਦੋਂ ਜਮੀਦਵਾਰਾਂ ਦਾ ਚੋਣ ਲੜਿਆ ਉਸ ਤੋਂ ਬਾਅਦ ਹੁਣ ਆਈ ਸੀ ਸੁਬੀਰ ਬਾਦਲ ਸੋ ਕੰਮ ਫੱਪੇ ਹੋ ਜਾਣਾ ਹੈ ਕਾਂਗਰਸ ਪਾਰਟੀ ਚੋਣ ਬਾਬੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ ਸਾਨੂੰ ਸਾਰੇ ਬੰਦੇ ਨੂੰ ਇਕੱਠੇ ਲੈ ਕੇ ਚੱਲਣਾ ਪਏਗਾ ਜਮਿਨਾ ਨੇ ਨੋ ਨੇ ਬਿਆਨ ਦਿੱਤਾ ਕਿ ਕਿਸਾਨਾਂ ਨੇ ਤਾਂ ਮੇਲ ਗਏ ਸੀ ਉੱਥੇ ਰੇਪ ਹੋਏ ਆ ਤੇ ਲਾਸ਼ਾਂ ਵੀ ਮਿਲੀਆਂ ਦੇਖੋ ਜੀ ਮੈਨੂੰ ਬੜੀ ਇਸ ਗੱਲ ਦੀ ਅਫਸੋਸ ਹੈ ਕਿ ਇੱਕ ਔਰਤ ਬੜੀਆਂ ਵੱਧ ਉਧੋਧਾ ਗੱਲਾਂ ਕਰਦੀ ਹੈ ਔਰ ਇਸ ਤਰ੍ਹਾਂ ਦੀ ਬਦ ਹੁੱਦੀ ਗੱਲਾਂ ਕਰਨੀਆਂ ਮੈਨੂੰ ਲੱਗਦਾ ਹੈ ਕਿ ਇਹ پاਗਲ ਇਨਸਾਨ ਦੀ ਨਿਸ਼ਾਨੀ ਹੈ। ਔਰ ਜਾਨ ਬੁਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ ਚਰਮਾ ਹਾਈਲਾਈਟ ਕਰਾ ਚਾਹੇ ਮੇਰੀ ਕੋਈ ਬਨਾਮੀ ਹੀ ਕਰੀ ਜਾਂਦਾ ਹੋ। ਸੋ ਮੈਨੂੰ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਣੌਤੇ ਪਰੇਸ਼ਾਨ ਹੈ। ਔਰ ਇਹਨੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ। ਇਹਦਾ ਇਲਾਜ ਹੋਣਾ ਚਾਹੀਦਾ ਔਰ ਖਾਸ ਕਰਕੇ ਜਿਹੜਾ ਕੰਗਣਾ ਰਣੋਥ ਦਾ ਬਿਆਨ ਹੈ ਉਹ ਕੰਗਣਾ ਰਣੋਥ ਦਾ ਬਿਆਨ ਨਹੀਂ ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ ਕਿ ਟਿਕਟ ਦਿੱਤਾ ਚੋਣ ਲੜਾਇਆ ਉਹਨਾਂ ਲੋਕਾਂ ਨੇ ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮੋਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੋਦੇ ਬਿਆਨ ਦਿੰਦੀ ਹੈ ਉਹ ਪੂਰੀ ਜੁਬਾਨ ਤੇ ਥੋੜਾ ਕੰਟਰੋਲ ਰੱਖੇ ਮੈਂ ਕਹਿੰਦਾ ਕਿਸਾਨ ਜਿਹੜੇ ਰਾਜਾ ਵੜਿੰਗ ਨੇ ਰਾਹੁਲ ਗਾਂਧੀ ਨਾਲ ਮਲਾਏ ਹੈ ਜਿਹੜੇ ਪੰਜਾਬ ਦੇ ਕਿਸਾਨ ਹੈ ਜਿਹੜੇ ਧਰਨੇ ਲਗਾ ਰਹੇ ਮੈਂ ਤਾਂ ਕਹਿੰਦਾ ਯਾਰ ਕਿਸਾਨ ਕੋਈ ਵਿਅਕਤੀ ਮਿਲਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਰਾਹੁਲ ਗਾਂਧੀ ਵੀਂਗੇ ਆਪੋਜੀਸ਼ਨ ਲੀਡਰ ਸਾਰੇ ਕਿਸਾਨ ਮਿਲਦੇ ਲੋਕ ਮਿਲਦੇ ਔਰ ਉਹਨਾਂ ਦੇ ਇਸ਼ੂਸ ਦੀ ਗੱਲ ਕੀਤੀ ਔਰ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਇਸੇ ਲੋਕ ਸਭਾ ਦੇ ਵਿੱਚ MSPD ਗਾਰੰਟੀ ਲੈ ਕੇ ਧਿਆਨ ਰੱਖਾ ਕਿਸਾਨ